ਅਸੀਂ ਮੋਦੀ ਵਾਲੀ ਸਰਕਾਰ ਸੈਂਟਰ ਦਾ ਵੀ ਪੰਗਾ ਲੈ ਲਿਆ ਸੀ।
ਅੱਛਾ, ਜੋਤਿਸ਼ ਵਿੱਦਿਆ ਰਾਹੀਂ।
ਹਾਂਜੀ।
ਅੱਛਾ।
ਉੱਥੇ ਵੀ ਕਮਲ ਦੇ ਫੁੱਲ ਦਾ ਰਾਜ ਅਜੇ ਹੋਰ ਦੇ ਰਿਹਾ।
ਅੱਛਾ, ਪੰਜ ਸਾਲ ਹੋਰ।
ਹਾਂਜੀ।
ਅੱਛਾ ਜੀ।
ਹਾਂਜੀ, ਜੇ ਮਤਲਬ ਇੱਕ ਹੋਰ ਦੱਸਦਾ ਮੈਂ ਤੈਨੂੰ, ਮੋਦੀ ਦਾ ਤਿੰਨ ਸੌ ਪੈਂਹਠ ਦਾ ਪਚਵੰਜਾ ਦਿਨਾਂ ਦਾ ਸਾਲ ਚੰਦ ਦੇ ਹਿਸਾਬ ਨਾਲ ਤਾਂ।
ਹੂੰ। ਠੀਕ ਆ। ਠੀਕ ਆ।
ਤੇ ਦੂਜੇ ਰੋਡ ਜਿਹੜਾ ਆਪਣਾ ਜੇਠ ਹਾੜ ਸਾਉਣ ਭਾਦੋਂ ਹੈ, ਦੇਸੀ ਮਹੀਨੇ ਪੰਜਾਬੀ ਜਾਂ ਜਨਵਰੀ ਫਰਵਰੀ ਕਹਿ ਲਓ, ਤੇ ਉਹਦੇ ਨਾਲ ਬਣਦਾ ਤਿੰਨ ਸੌ ਪੈਂਹਠ ਦਿਨਾਂ ਦਾ ਸਾਲ।
ਦੇਸੀ ਮਹੀਨੇ, ਹੂੰ। ਹਾਂ, ਠੀਕ ਹੈ, ਠੀਕ ਆ। ਅੰਤਰ ਕੀ ਆ ਤਿੰਨ ਸੌ ਪੈਂਹਠ ਤੇ ਤਿੰਨ ਸੌ ਪਚਵੰਜਾ ਵਾਲਾ?
ਇਹ ਚੰਦ ਹੈ ਨਾ, ਜਦੋਂ ਚੰਦ ਹੈ ਜਿਹੜਾ, ਚੰਦ ਵਾਧਾ ਘਟਦਾ, ਜਦੋਂ ਵਾਧਾ ਘਟਦਾ ਤਿੱਥਾਂ ਵਾਧੀਆਂ ਘਟਦੀਆਂ ਨੇ।
ਠੀਕ ਹੈ, ਠੀਕ ਹੈ।
ਜਿਵੇਂ ਆਪਾਂ ਕਹਿੰਦੇ ਹਾਂ ਦਸਵੀਂ ਹੋ ਗਈ, ਇਕਾਦਸ਼ੀ ਹੋ ਗਈ, ਦਵਾਦਸ਼ੀ ਹੋ ਗਈ, ਚੌਦਾਂ ਹੋ ਗਈ। ਉਹਨੇ ਦੱਸਿਆ ਜੋਤਿਸ਼ ਨੇ, ਜਿਹੜਾ ਹੁਣ ਦੋ ਹਜ਼ਾਰ ਪੱਚੀ ਚੱਲਦਾ ਇਹਦਾ ਪੂਰਾ ਸਾਲ ਮਾੜਾ ਹੀ ਆ ਸਾਰਾ
ਹੂੰ। ਠੀਕ ਹੈ। ਕਿਸਾਨਾਂ ਲਈ।
ਜ਼ਿਮੀਂਦਾਰਾਂ ਲਈ। ਹਾਂਜੀ, ਜਿਹੜਾ ਛੱਬੀ ਆ ਉਹ ਵੀ ਮਾੜਾ, ਯਾਨੀ ਪੱਚੀ ਨਾਲੋਂ ਕੁਛ ਚੰਗਾ।
ਠੀਕ ਹੈ। ਅੱਛਾ, ਪੱਚੀ ਦਾ ਕੁਛ ਚੰਗਾ, ਛੱਬੀ ਮਾੜਾ ਹੈਗਾ।
ਹਾਂ ਮਾੜਾ, ਭਾਰ ਆ ਜਨਤਾ ਦੇ ਬਹੁਤ ਜ਼ਿਆਦਾ, ਸਾਰੀ ਜਨਤਾ ਦੇ।
ਠੀਕ ਹੈ, ਠੀਕ ਹੈ,
ਹੁਣ ਮਤਲਬ ਆਪਣੀ ਚੱਲਦੀ ਆ ਗੱਲ ਰਾਜਨੀਤੀ ਵਾਲੀ, ਜਿਹੜਾ ਉਦੋਂ ਦਾ ਮਤਲਬ ਦਿਖਾਉਂਦਾ ਸੀ, ਮੈਂ ਕਿਹਾ ਚੱਲ ਹੁਣ ਆਪਾਂ ਯਾਰ ਸਰਕਾਰ ਦਾ ਵੀ ਦੇਖੀ ਮਾੜਾ ਜਿਹਾ, ਹੁਣ ਪੰਗਾ ਤਾਂ ਕਿਤਾਬ ਤਾਂ ਖੋਲੀ ਵੀ ਆ।
ਠੀਕ ਹੈ। ਖੋਲ ਹੀ ਲਈ। ਹਾਂ ਹਾਂਜੀ ਦੋਸਤੋ, ਅੱਜ ਅਸੀਂ ਗੱਲ ਜਿਹੜੀ ਕਰਨ ਜਾ ਰਹੇ ਹਾਂ ਉਹ ਹੈਗੀ ਜੋਤਿਸ਼ ਵਿੱਦਿਆ ਬਾਰੇ। ਜੋਤਿਸ਼ ਵਿੱਦਿਆ ਦੇ ਵਿੱਚ ਕੀ ਕੀ ਆ, ਕਿਵੇਂ ਕਿਵੇਂ ਆ। ਜੰਗ ਸਾਡਾ ਵੀਰ ਮਾੜਾ ਮੋਟਾ ਜੋਤਿਸ਼ ਵਿੱਦਿਆ ਬਾਰੇ ਵੀ ਪੂਰਾ ਗਿਆਨ ਰੱਖਦਾ। ਸੋ ਇਸ ਦੇ ਨਾਲ ਗੱਲ ਕਰਾਂਗੇ ਸਰਕਾਰ ਬਾਰੇ ਵੀ, ਸਰਕਾਰ ਦੇ ਸੰਬੰਧੀ ਜਿਹੜਾ ਹੁਣ ਦਾ ਜੋਤਿਸ਼ ਹੈ ਉਹ ਕੀ ਕਹਿੰਦਾ। ਸਤਿ ਸ੍ਰੀ ਅਕਾਲ ਜੰਗ ਵੀਰੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅੱਛਾ ਜੰਗ ਵੀਰੇ, ਜਿਹੜਾ ਅੱਜ ਦੀ ਘੜੀ ਤੁਸੀਂ ਆਪਾਂ ਪਹਿਲਾਂ ਗੱਲ ਕਰਕੇ ਹਟੇ ਵੀ ਜਿਹੜੀ ਸਰਕਾਰ ਆਪਣੀ ਚੱਲ ਰਹੀ ਹੈ ਝਾੜੂ ਵਾਲਿਆਂ ਦੀ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਭਗਵੰਤ ਸਿੰਘ ਮਾਨ ਸਾਡੇ ਮੁੱਖ ਮੰਤਰੀ ਸਾਹਿਬ ਨੇ।
ਹਾਂਜੀ। ਹਾਂਜੀ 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 ਹਾਂਜੀ।
ਸੋ ਜਿਹੜੇ ਭਵਿੱਖ ਦੇ ਵਿੱਚ ਦੋ ਹਜ਼ਾਰ ਸਤਾਈ ਚ ਵੋਟਾਂ ਆਉਣਗੀਆਂ, ਹਾਲੇ ਤੱਕ ਜਿਹੜੀ ਕਾਰਗੁਜ਼ਾਰੀ ਆ ਸਰਕਾਰ ਦੀ, ਜਿੰਨੀ ਕੁ ਲੋਕਾਂ ਤੋਂ ਸੁਣ ਰਹੇ ਆ ਵੀ ਠੀਕ ਠਾਕ ਹੈ, ਆਪਾਂ ਉਹਨੂੰ ਪ੍ਰੋਪਰ ਬਾਹਲੀ ਵਧੀਆ ਵੀ ਨਹੀਂ ਕਹਿ ਸਕਦੇ, ਬਾਹਲੀ ਮਾੜੀ ਵੀ ਨਹੀਂ ਕਹਿ ਸਕਦੇ, ਠੀਕ ਹੈ ਨਾ।
ਹਾਂਜੀ। ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਆ।
ਤੇ ਭਵਿੱਖ ਦੇ ਵਿੱਚ ਦੋ ਹਜ਼ਾਰ ਸਤਾਈ ਦੀਆਂ ਜਿਹੜੀਆਂ ਚੋਣਾਂ ਨੇ ਉਹਨਾਂ ਬਾਰੇ ਥੋਤੇ ਜਿਹੜਾ ਤੁਸੀਂ ਕਹਿੰਦੇ ਸੀ ਜੋਤਿਸ਼ ਵਾਲੀ ਗੱਲ, ਉਹਨਾਂ ਬਾਰੇ ਕੀ ਵਿਚਾਰ ਆ ਵੀ ਕੀ ਕਹਿੰਦਾ ਜੋਤਿਸ਼?
ਹਾਂਜੀ, ਇਹ ਨਾ ਜਿਹੜਾ ਜੋਤਿਸ਼ ਅਸੀਂ ਕਰ ਲੈਂਦੇ ਹਾਂ ਮਾੜਾ ਮੋਟਾ, ਬਾਹਲਾ ਨਹੀਂ ਆਪਾਂ ਗਿਆਨੀ ਹੈਗੇ, ਜੇ ਆਪਾਂ ਕਹੀਏ ਵੱਡੇ ਗਿਆਨੀ ਆ ਵਿਦਵਾਨ, ਮਾੜਾ ਮੋਟਾ ਯਾਨੀ ਗਿਆਨ ਹੈ।
ਹਾਂ ਠੀਕ ਹੈ,
ਇੱਕ ਲਾਲ ਕਿਤਾਬ ਹੁੰਦੀ ਆ ਬਾਈ ਜੋਤਿਸ਼ ਦੀ, ਬਹੁਤ ਤਕੜੀ, ਉਹ ਉਹ ਕਿਤਾਬ ਆਪਣੇ ਕੋਲ ਹੈਗੀ ਆ, ਉਹ ਤੋਂ ਅਸੀਂ ਮਾੜਾ ਮੋਟਾ ਕਰ ਲੈਂਦੇ ਆ।
ਠੀਕ ਹੈ, ਠੀਕ ਹੈ, ਠੀਕ ਹੈ,
ਤਰਕਸ਼ੀਲ ਸ਼ੈਲੀ ਤਾਂ ਚੀਜ਼ ਇਹਨਾਂ ਨੂੰ ਮੰਨਦੀ ਨਹੀਂ ਹੈਗੀ, ਕੁ- ਕੁਛ ਗੱਲਾਂ 'ਚ ਤਰਕਸ਼ੀਲ ਸ਼ੈਲੀ ਵੀ ਸਹੀ ਹੈ,
ਠੀਕ ਹੈ, ਠੀਕ ਹੈ,
ਕੁਛ ਕੁ ਗੱਲਾਂ ਹੈਗੀਆਂ, ਕੁਛ ਲੁੱਟ ਵੀ ਕਰਦੇ ਨੇ ਇਹ ਜਿਹੜੇ ਸਾਡੇ ਜੋਤਸ਼ੀ ਭਰਾ ਨੇ, ਤੇ ਕੁਛ ਗੱਲਾਂ ਸਹੀ ਵੀ ਨੇ, ਕੁਛ ਉਹ ਫਾਇਦਾ ਵੀ ਉਠਾਉਂਦੇ ਨੇ।
ਠੀਕ ਹੈ, ਠੀਕ ਹੈ,
ਹੁਣ ਆਪਾਂ ਉਹਨਾਂ ਮੇਨ ਮੁੱਦੇ ਤੇ ਜਿਹੜੀ ਸਰਕਾਰ ਵਾਲੀ ਗੱਲ ਤੁਸੀਂ ਕਰੀ ਆ, ਇੱਕ ਦਿਨ ਅਸੀਂ ਨਾ ਜਦੋਂ ਹੜ੍ਹ ਆਏ ਨੇ ਉਦੋਂ ਦੇਖਦੇ ਸੀ ਵੀ ਹੜ੍ਹਾਂ ਬਾਰੇ ਮੈਂ ਮੱਥਾ ਮਾਰਦਾ ਸੀ ਵੀ ਕੀ ਗੱਲਬਾਤ ਹੈ।
ਠੀਕ ਹੈ, ਠੀਕ ਹੈ, ਠੀਕ ਹੈ,
ਇਹ ਜਦੋਂ ਮੈਂ ਮੱਥਾ ਮਾਰਦਾ ਸੀ, ਜਿਹੜੇ ਹੜ੍ਹ ਨੇ ਦਿਖਾਇਆ ਨਾ, ਉਹਨੇ ਦੱਸਿਆ ਜੋਤਿਸ਼ ਨੇ, ਜਿਹੜਾ ਹੁਣ ਦੋ ਹਜ਼ਾਰ ਪੱਚੀ ਚੱਲਦਾ ਇਹਦਾ ਪੂਰਾ ਸਾਲ ਮਾੜਾ ਹੀ ਆ ਸਾਰਾ।
ਠੀਕ ਹੈ। ਹੂੰ। ਠੀਕ ਹੈ।
ਕਿਸਾਨਾਂ ਲਈ, ਠੀਕ ਹੈ।
ਜ਼ਿਮੀਂਦਾਰਾਂ ਲਈ। ਹਾਂਜੀ। ਜਿਹੜਾ ਛੱਬੀ ਆ ਉਹ ਵੀ ਮਾੜਾ, ਯਾਨੀ ਪੱਚੀ ਨਾਲੋਂ ਕੁਛ ਚੰਗਾ।
ਅੱਛਾ, ਪੱਚੀ ਦਾ ਕੁਛ ਚੰਗਾ, ਛੱਬੀ ਮਾੜਾ ਹੈਗਾ।
ਹਾਂ ਮਾੜਾ, ਭਾਰ ਆ ਜਨਤਾ ਦੇ ਬਹੁਤ ਜ਼ਿਆਦਾ, ਸਾਰੀ ਜਨਤਾ ਦੇ।
ਠੀਕ ਹੈ, ਠੀਕ ਹੈ,
ਹੁਣ ਮਤਲਬ ਆਪਣੀ ਚੱਲਦੀ ਆ ਗੱਲ ਰਾਜਨੀਤੀ ਵਾਲੀ, ਜਿਹੜਾ ਉਦੋਂ ਦਾ ਮਤਲਬ ਦਿਖਾਉਂਦਾ ਸੀ, ਮੈਂ ਕਿਹਾ ਚੱਲ ਹੁਣ ਆਪਾਂ ਯਾਰ ਸਰਕਾਰ ਦਾ ਵੀ ਦੇਖੀਏ ਮਾੜਾ ਜਿਹਾ, ਹੁਣ ਪੰਗਾ ਤਾਂ ਕਿਤਾਬ ਤਾਂ ਖੋਲੀ ਵੀ ਆ, ਤਾਂ ਜੋਤਿਸ਼ ਕਿਤਾਬ ਦੇ ਵਿੱਚ ਮਤਲਬ ਇਹਨਾਂ ਨੂੰ ਆਮ ਆਦਮੀ ਝਾੜੂ ਆ ਜਿਹੜਾ, ਝਾੜੂ ਵਾਲੀ ਸਰਕਾਰ ਹੈ ਨਾ, ਇਹਦੇ ਬਾਰੇ ਕਹਿ ਰਿਹਾ ਵੀ ਇਹਨਾਂ ਦਾ ਮਤਲਬ ਸਰਕਾਰ ਬਣੂਗੀ, ਚਾਂਸ ਬਣ ਰਹੇ ਨੇ।
ਠੀਕ ਹੈ, ਖੋਲ ਹੀ ਲਈ। ਹਾਂ, ਹੂੰ, ਹਾਂ, ਠੀਕ ਹੈ। ਦੁਬਾਰੇ ਦੋ ਹਜ਼ਾਰ ਸਤਾਈ ਚ ਸਰਕਾਰ ਬਣਾਉਣਗੇ।
ਹਾਂਜੀ।
ਠੀਕ ਹੈ।
ਤੇ ਬਾਕੀ ਦੇਖੋ ਜਨਤਾ ਦੀ ਪਾਵਰ ਵੱਡੀ ਹੁੰਦੀ ਆ, ਇਹ ਨਹੀਂ ਪਤਾ ਵੀ ਕੀ ਹੋਏ, ਜਾਣੀ ਜੋਤਿਸ਼ ਜਿਹੜਾ ਉਹ ਕਹਿ ਰਿਹਾ ਕਹਿ ਰਿਹਾ ਜੀ।
ਉਹ ਉਹ ਝਾੜੂ ਵਾਲਿਆਂ ਦੀ ਦੁਬਾਰੇ ਸਰਕਾਰ ਬਣਾ, ਨਾਲੇ ਤਾਂ ਲੋਕ ਪਿੱਛੇ ਪਏ ਹੋਏ ਨੇ ਇਹਨਾਂ ਦੇ ਪੂਰੇ ਫੁੱਲ ਵੀ ਇਹਨਾਂ ਨੇ ਕੁਛ ਨਹੀਂ ਕਰਿਆ।
ਪਿੱਛੇ ਤੁਹਾਨੂੰ ਇਹ ਵੀ ਜਵਾਬ ਦਿੰਦਾ ਮੈਂ, ਜਿਵੇਂ ਤੁਸੀਂ ਤਾਂ ਜਵਾਬ ਵਧੀਆ ਮੰਗਿਆ ਮੇਰੇ ਤੋਂ ਗੱਲ ਦਾ।
ਹੂੰ,
ਇੱਕ ਨਾ ਜਿਵੇਂ ਹੁਣ ਆਪਣਾ ਸਾਲ ਹੁੰਦਾ ਇੱਕ ਸਾਲ ਪੂਰਾ, ਇਹ ਦੋ ਤਰ੍ਹਾਂ ਦਾ ਹੁੰਦਾ ਜੀ ਸਾਲ।
ਠੀਕ ਹੈ, ਸਾਲ, ਠੀਕ ਹੈ।
ਹੁਣ ਹਰ ਬੰਦੇ ਨੂੰ ਇਹ ਗੱਲ ਦਾ ਨਹੀਂ ਪਤਾ ਹੋਣਾ,
ਸਾਨੂੰ ਤਾਂ ਕੀ ਪਤਾ ਹੁਣ, ਸਾਨੂੰ ਤਾਂ ਸਾਲ ਇੱਕ ਤਰ੍ਹਾਂ ਦਾ ਜਿਹੜਾ ਸਾਨੂੰ ਪਤਾ ਉਹ ਪੈਂਹਠ ਦਿਨਾਂ ਦਾ।
ਬਸ ਸਿੱਧਾ ਹੀ ਵੀ ਤਿੰਨ ਸੌ ਪੈਂਹਠ ਦਿਨਾਂ ਦਾ ਸਾਲ ਆ।
ਹਾਂ, ਤਿੰਨ ਸੌ ਪੈਂਹਠ ਦਿਨਾਂ।
ਜਿਹੜੇ ਪੁਰਾਣੇ ਬੰਦੇ ਨੇ ਉਹਨਾਂ ਨੂੰ ਪਤਾ ਹੈ,
ਠੀਕ ਹੈ।
ਪੰਦਰਾਂ ਦਿਨ ਤਾਂ ਹੁੰਦੇ ਨੇ ਹਨੇਰ ਦੇ, ਪੰਦਰਾਂ ਹੁੰਦੇ ਨੇ ਚਾਨਣ ਦੇ।
ਪੰਦਰਾਂ ਨੇਰ ਤੇ ਪੰਦਰਾਂ ਚਾਨਣ ਦੇ।
ਹਾਂ, ਉਹਦੇ ਜਿਹੜੇ ਪੰਦਰਾਂ ਪੰਦਰਾਂ ਸਿੱਧਾ ਸ਼ਾਰਟੇਜ ਕਹਿੰਦਾ, ਉਹ ਦਿਨ ਘੱਟ ਵੱਧ ਜਾਂਦੇ ਨੇ।
ਠੀਕ ਹੈ,
ਪੂਰਨਮਾਸ਼ੀ ਦੇ ਮੱਸਿਆ ਦਾ ਤੁਸੀਂ ਹਰ ਇੱਕ ਤਰੀਕ ਦੀ ਨਹੀਂ ਆਊ ਕਦੇ, ਤੁਸੀਂ ਡਾਇਰੀ ਤੇ ਨੋਟ ਕਰ ਲਿਓ।
ਠੀਕ ਹੈ, ਠੀਕ ਹੈ।
ਇਹ ਸਾਲ ਦੇ ਵਿੱਚ ਜਿਹੜੇ ਤਾਂ ਚੰਦ ਦੇ ਹਿਸਾਬ ਨਾਲ ਨੇ, ਪੂਰਨਮਾਸ਼ੀ ਦੇ ਮੱਸਿਆ ਦੇ ਹਿਸਾਬ ਨਾਲ ਨੇ ਤੇ ਹਨੇਰ ਤੇ ਚਾਨਣ, ਉਹਨਾਂ ਬਣਦਾ ਤਿੰਨ ਸੌ ਪੈਂਹਠ ਦਾ ਪਚਵੰਜਾ ਦਿਨਾਂ ਦਾ ਸਾਲ ਚੰਦ ਦੇ ਹਿਸਾਬ ਨਾਲ ਤਾਂ।
ਹੂੰ, ਠੀਕ ਹੈ, ਠੀਕ ਹੈ।
ਤੇ ਦੂਜੇ ਰੋਡ ਜਿਹੜਾ ਆਪਣਾ ਜੇਠ ਹਾੜ ਸਾਉਣ ਭਾਦੋਂ ਹੈ, ਦੇਸੀ ਮਹੀਨੇ ਪੰਜਾਬੀ ਜਾਂ ਜਨਵਰੀ ਫਰਵਰੀ ਕਹਿ ਲਓ, ਤੇ ਉਹਦੇ ਨਾਲ ਬਣਦਾ ਤਿੰਨ ਸੌ ਪੈਂਹਠ ਦਿਨਾਂ ਦਾ ਸਾਲ।
ਦੇਸੀ ਮਹੀਨੇ। ਹੂੰ, ਹਾਂ, ਠੀਕ ਹੈ, ਠੀਕ ਹੈ। ਅੰਤਰ ਕੀ ਆ ਤਿੰਨ ਸੌ ਪੈਂਹਠ ਤੇ ਤਿੰਨ ਸੌ ਪਚਵੰਜਾ ਵਾਲਾ?
ਇਹ ਚੰਦ ਹੈ ਨਾ, ਜਦੋਂ ਚੰਦ ਹੈ ਜਿਹੜਾ, ਚੰਦ ਵਾਧਾ ਘਟਦਾ, ਜਦੋਂ ਵਾਧਾ ਘਟਦਾ ਤਿੱਥਾਂ ਵਾਧੀਆਂ ਘਟਦੀਆਂ ਨੇ।
ਠੀਕ ਹੈ, ਠੀਕ ਹੈ,
ਜਿਵੇਂ ਆਪਾਂ ਕਹਿੰਦੇ ਹਾਂ ਦਸਵੀਂ ਹੋ ਗਈ, ਕਾਸਤੀ ਹੋ ਗਈ, ਦਵਾਸਤੀ ਹੋ ਗਈ, ਚੌਦਾਂ ਹੋ ਗਈ, ਇਹ ਮਤਲਬ ਵਾਧੇ ਘਟਦੇ ਨੇ।
ਠੀਕ ਹੈ, ਠੀਕ ਹੈ,
ਉਹ ਜਦੋਂ ਵਾਧਾ ਘਟਦਾ ਚੰਦ, ਚੰਦ ਦੇ ਹਿਸਾਬ ਨਾਲ ਹੀ ਤਿੱਥਾਂ ਚੱਲਦੀਆਂ ਨੇ।
ਠੀਕ ਹੈ,
ਇਹ ਚੰਦ ਨੇ ਮਤਲਬ ਹਰ ਸਾਲ ਮਤਲਬ ਵਧਣਾ ਘਟਣਾ ਹੀ ਹੈ ਹਰ ਮਹੀਨੇ।
ਠੀਕ ਹੈ।
ਜਿਵੇਂ ਅੱਜ ਮਤਲਬ ਅੱਜ ਮੰਨ ਲਓ, ਜਿਵੇਂ ਤੁਸੀਂ ਕਹਿੰਦੇ ਵੀ ਅੰਤਰ, ਅੱਜ ਕਿੰਨੀ ਤਰੀਕ ਆ ਮੰਨ ਲਓ, ਮੰਨ ਲਓ ਅੱਜ ਤੇਰਾਂ ਤਰੀਕ ਦੀ ਮੰਨ ਲਓ ਪੂਰਨਮਾਸ਼ੀ ਹੈ,
ਹੂੰ, ਤੇਰਾਂ ਤਰੀਕ ਆ ਮੈਨੂੰ। ਠੀਕ ਹੈ,
ਤਾਂ ਸਾਲ ਦੇ ਵਿੱਚ ਹਰ ਤੇਰਾਂ ਤਰੀਕ ਦੀ ਪੂਰਨਮਾਸ਼ੀ ਨਹੀਂ ਆਊਗੀ,
ਬਦਲਦੀ ਰਹੂਗੀ।
ਬਦਲਦੀ ਰਹੂ। ਕੁਛ ਮਹੀਨਿਆਂ 'ਚ ਤੇਰਾਂ ਤਰੀਕ ਦੀ ਵੀ ਆਊਗੀ, ਬਾਕੀ ਮਹੀਨੇ 'ਚ ਬਦਲੂਗੀ, ਬਾਰਾਂ ਦੀ ਆਊ, ਗਿਆਰਾਂ ਦੀ ਆਊ, ਦਸ ਦੀ ਆਊ, ਇਸ ਤਰ੍ਹਾਂ ਘਟਦੀ ਆਊ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਇਹੀ ਕੁਛ ਹੈ, ਚੰਦ ਦਾ ਅੰਤਰ ਇਹ ਹੈ। ਹਾਂਜੀ।
ਤੇ ਜਿਹੜੇ ਤੁਸੀਂ ਕਹਿੰਦੇ ਨੇ ਸੱਤਰ,
ਹਾਂ, ਨਛੱਤਰ ਉਹੀ ਚੰਦ ਦੇ ਨਛੱਤਰਾਂ ਦੇ ਹਿਸਾਬ ਨਾਲ ਹੀ ਚੱਲਦਾ।
ਠੀਕ ਹੈ, ਤੇ ਇਹ ਚੀਜ਼ ਦਾ ਫਰਕ ਹੈ ਜੀ।
ਹਾਂ ਹਾਂਜੀ,
ਤੇ ਅੱਜ ਦੀ ਘੜੀ ਜੇ ਸਰਕਾਰ ਦੇ ਆਪਾਂ ਜੋਤਿਸ਼ ਵਿੱਦਿਆ ਮੁਤਾਬਕ ਦੇਖੀਏ ਤਾਂ ਸਰਕਾਰ ਆ ਜਿਹੜੀ ਝਾੜੂ ਵਾਲਾ ਦੇ,
ਉਹ ਝਾੜੂ ਦੀ ਦਿਖਾ ਰਹੇ ਨੇ ਨਛੱਤਰ ਨੇ ਜਿਹੜੇ ਨਾ, ਇਹ ਇਹ ਸਰਕਾਰ ਝਾੜੂ ਦਿਖਾ ਰਹੇ ਨੇ।
ਠੀਕ ਹੈ, ਦੁਬਾਰੇ ਸਰਕਾਰ ਜਿਹੜੀ ਝਾੜੂ ਦੀ ਬਣਨ ਦੇ ਚਾਂਸ ਨੇ, ਪਰ ਅੱਗੇ ਜਾ ਕੇ ਹੋਣਾ ਕੀ ਹੈ ਇਹ ਪ੍ਰਮਾਤਮਾ ਜਾਣਦਾ, ਲੋਕ ਜਾਣਦੇ ਆ।
ਹਾਂਜੀ। ਹਾਂ, ਇੱਕ ਐ ਤਾਂ ਮੈਂ ਹੋਰ ਵੀ ਗਾਹਾਂ ਵਾਲੀ ਹੋਰ ਦੱਸਦਾ, ਇੱਕ ਤੋਂ ਲੰਬੀ ਵੀ ਗੱਲ ਆ।
ਹੂੰ,
ਇੱਕ ਮੇਰਾ ਤਾਇਆ ਗਿਆਨੀ, ਕਦੇ ਅਸੀਂ ਬੈਠਾਂਗੇ ਆਪਾਂ ਇਕੱਠੇ, ਉਹਨੂੰ ਵੀ ਲਿਆਉਂਗਾ ਕਿ ਮੈਂ, ਸਾਨੂੰ ਆਦਤ ਆ ਪੁੱਠੇ ਕੰਮਾਂ ਦੀ, ਵਿੱਚ ਬੰਦੇ ਤਾਂ ਦੁਖੀ ਵੀ ਨੇ।
ਠੀਕ ਹੈ, ਠੀਕ ਹੈ, ਠੀਕ ਠੀਕ ਹੈ,
ਅਸੀਂ ਮੋਦੀ ਵਾਲੀ ਸਰਕਾਰ ਸੈਂਟਰ ਦਾ ਵੀ ਪੰਗਾ ਲੈ ਲਿਆ ਸੀ।
ਅੱਛਾ, ਜੋਤਿਸ਼ ਵਿੱਦਿਆ ਰਾਹੀਂ।
ਹਾਂਜੀ।
ਅੱਛਾ।
ਉੱਥੇ ਵੀ ਕਮਲ ਦੇ ਫੁੱਲ ਦਾ ਰਾਜ ਅਜੇ ਹੋਰ ਦੇ ਰਿਹਾ।
ਅੱਛਾ, ਪੰਜ ਸਾਲ ਹੋਰ।
ਹਾਂਜੀ।
ਅੱਛਾ ਜੀ।
ਹਾਂਜੀ, ਜੇ ਮਤਲਬ ਇੱਕ ਹੋਰ ਦੱਸਦਾ ਮੈਂ ਤੈਨੂੰ ਮੋਦੀ ਦਾ ਕਜੀਆ,
ਹੂੰ ਹੂੰ
ਮੋਦੀ ਦੀ ਮੌਤ ਦਾ ਵੀ ਖਤਰਾ ਹੈ।
ਅੱਛਾ।
ਮੋਦੀ ਨੇ ਸਟਾਰ ਵੀ ਬਣਨਾ, ਸਿਰੇ ਤੇ ਵੀ ਚੜ੍ਹਨਾ, ਮੋਦੀ ਦੀ ਮੌਤ ਦਾ ਵੀ ਨਾਲ ਖਤਰਾ। ਇੱਕ ਹੋਰ ਵੀ ਤੈਨੂੰ ਦੱਸਦਾ, ਜਿਵੇਂ ਉਹ ਕਹਿੰਦੇ ਨੀ ਹੁੰਦੇ ਵੀ ਪੁੰਨ ਦਾਨ ਹੈ ਜਿਹੜਾ, ਇਹ ਵੱਡੀ ਚੀਜ਼ ਆ।
ਹੂੰ
ਜੇ ਦਾਨ ਪੁੰਨ ਮੋਦੀ ਕਰ ਸਕਦਾ ਤਾਂ ਜਿੰਦਾ ਵੀ ਰਹਿ ਸਕਦਾ।
ਹੂੰ ਠੀਕ ਹੈ। ਜਿਹੜੇ ਜਾਣੀ ਕਿ ਜੋਤਿਸ਼ ਵਿੱਦਿਆ ਕਹਿੰਦੀ ਆ ਵੀ ਉਹਨਾਂ ਦੀ ਉਮਰ ਘਟ ਸਕਦੀ ਆ, ਵੀ ਘੱਟ ਉਮਰ ਆ।
ਹਾਂਜੀ ਹਾਂ, ਯਾਨੀ ਆਪਾਂ ਕਹਿੰਦੇ ਬੰਦਾ ਬਹੁਤ ਵਧੀਆ, ਵਧੀਆ ਸੋਚ ਆ ਉਹ ਬੰਦੇ ਦੀ।
ਠੀਕ ਹੈ।
ਡਾਕਟਰ ਮਨਮੋਹਨ ਸਿੰਘ ਵਾਂਗੂ, ਯਾਨੀ ਡਾਕਟਰ ਮਨਮੋਹਨ ਸਿੰਘ ਹੋਰ ਚੀਜ਼ ਸੀ, ਇਹ ਚੀਜ਼ ਹੋਰ ਹੈ।
ਠੀਕ ਹੈ।
ਵਧੀਆ ਬੰਦਾ ਹੈ, ਆਪਾਂ ਮਾੜਾ ਨਹੀਂ ਕਹਿ ਸਕਦੇ।
ਠੀਕ ਹੈ। ਠੀਕ ਹੈ।
ਯਾਨੀ ਆਪਾਂ ਤਾਂ ਕਹਿੰਦੇ ਸੌ ਸਾਲ ਜੀਵੇ ਵਿਚਾਰਾ, ਆਪਾਂ ਨੂੰ ਕੀ ਮਤਲਬ ਹੈ ਗੱਲ ਦਾ, ਆਪਦੇ ਘਰੇ ਰਹਿਣਾ, ਆਪਦੇ ਅਗਲੇ ਨੇ ਉਹ ਕਰਨਾ।
ਠੀਕ ਹੈ। ਠੀਕ ਹੈ। ਠੀਕ ਹੈ।
ਤੇ ਯਾਨੀ ਜੋਤਿਸ਼ ਕਹਿ ਰਹੀ ਹੈ ਵੀ ਖਤਰਾ ਇਹਨੂੰ, ਜੇ ਕੋਈ ਦਾਨ ਪੁੰਨ ਤਾਂ ਸਫਲ ਵੀ ਹੋ ਸਕਦਾ।
ਠੀਕ ਹੈ। ਠੀਕ ਹੈ। ਤੇ ਇਹੀ ਗੱਲ ਆਪਾਂ ਜਿਹੜੀ ਕਰ ਰਹੇ ਹਾਂਗੇ ਵੀ ਪੰਜਾਬ 'ਚ ਹਾਲ ਦੀ ਘੜੀ ਹੈ ਜਿਹੜੀ ਝਾੜੂ ਦੀ ਸਰਕਾਰ ਦੁਬਾਰੇ ਬਣਨ ਦੇ ਚਾਂਸ ਦੁਬਾਰੇ
ਸੌ ਪਰਸੈਂਟ ਜੀ ਚਾਂਸ ਨੇ ਜਿਹੜੇ ਅੱਜ ਦੀ ਜੋਤਿਸ਼ ਕਹਿ ਰਹੀ ਆ।
ਅੱਗੇ ਜਾ ਕੇ ਬਦਲ ਜੇ ਉਹ ਗੱਲ ਆਪਾਂ ਕਹਿ
ਬਦਲਦੇ ਰਹਿੰਦੇ ਨੇ ਨਛੱਤਰ। ਤੁਹਾਨੂੰ ਦੱਸਿਆ ਨਾ ਵੀ ਚੰਦ ਆ ਜਿਹੜਾ ਇਹ ਵਾਧਾ ਘਟਦਾ ਰਹਿੰਦਾ, ਦੁਬਾਰੇ ਫਿਰ ਉਹੀ ਕੁਝ ਆ ਗਿਆ ਨਾ।
ਹੂੰ ਠੀਕ ਹੈ।
ਚੰਦ ਆ ਜਿਹੜਾ ਵਾਧਾ ਘਟਦਾ ਰਹਿੰਦਾ ਹੈ। ਜਿਹੜਾ ਗ੍ਰਹਿਣ ਇੱਕ ਦਿਨ ਹੋਰ ਦੱਸਦਾ ਨਾ, ਜਿਹੜਾ ਸੂਰਜ ਨੂੰ ਗ੍ਰਹਿਣ ਲਾਉਂਦਾ ਵੀਰੇ,
ਠੀਕ ਹੈ। ਠੀਕ ਹੈ। ਠੀਕ ਹੈ।
ਇਹ ਕਿਉਂ ਲੱਗਦਾ? ਇਹ ਵੀ ਕਾਰਨ ਇਹੀ ਹੈ, ਜੋ ਦਿਨ ਵਾਧੇ ਘਟਦੇ ਨੇ ਨਾ ਤਾਂ ਲੱਗਦਾ।
ਠੀਕ ਹੈ।
ਦੂਜੇ ਪਾਸੇ ਤਾਂ ਦਿਨ ਪੈਂਹਠ ਨੇ,
ਠੀਕ ਹੈ।
ਦੂਜੇ ਪਾਸੇ ਪਚਵੰਜਾ ਨੇ, ਉਹ ਦਿਨ ਘਟਦੇ ਵਧਦੇ ਨੇ, ਉਦੋਂ ਗ੍ਰਹਿਣ ਲੱਗਦਾ ਫਿਰ।
ਠੀਕ ਹੈ।
ਆਹ ਕਾਰਨ।
ਸੋ ਜਾਣਕਾਰੀ ਦੇਣ ਲਈ ਜੰਗ ਵੀਰੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਹਾਂਜੀ,
ਅਗਲੀ ਵੀਡੀਓ ਤੁਹਾਡੇ ਨਾਲ ਜਲਦੀ ਪਾਵਾਂਗੇ, ਨਾਲੇ ਤੁਹਾਡੇ ਤਾਇਆ ਜੀ ਨੂੰ ਵੀ ਨਾਲ ਲਿਆਇਓ, ਆਪਾਂ ਉਹਨਾਂ ਨਾਲ ਵੀ ਗੁਣੀ ਗਿਆਨ ਦੀਆਂ ਗੱਲਾਂ ਕਰਾਂਗੇ।
ਲਿਆਵਾਂਗੇ, ਜ਼ਰੂਰ ਲਿਆਵਾਂਗੇ।
ਸੋ ਦੋਸਤੋ, ਜਿਨ੍ਹਾਂ ਨੇ ਵੀਡੀਓ ਦੇਖੀ ਹੈ, ਵੀਡੀਓ ਦੇਖ ਕੇ ਚੰਗੀ ਲੱਗੇ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ, ਤੇ ਕੋਸ਼ਿਸ਼ ਹੁੰਦੀ ਆ ਵੀ ਚੰਗੀ ਵੀਡੀਓ ਤੁਹਾਡੇ ਤੱਕ ਪਹੁੰਚੇ। ਸੋ ਸਾਡਾ ਚੈਨਲ ਹੈ Gogi Tibbe Wala, ਜਿਨ੍ਹਾਂ ਨੇ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਚੰਗੀ ਲੱਗੇ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਕੇ ਸਾਨੂੰ ਦੱਸ ਦਿਆ ਕਰੋ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ।